ਜਿਹੜੀਆਂ ਪਾਤੜਾਂ ਦੀਆਂ ਤਸਵੀਰਾਂ ਹੈਗੀਆਂ, ਇੱਕ ਬਰਤਨ ਬਣਾਉਣ ਵਾਲੀ ਜਿਹੜੀ ਫੈਕਟਰੀ ਹੈਗੀ ਸੀ, ਉਹਦੇ ਵਿੱਚ ਇੱਕ ਬਹੁਤ ਹੀ ਭਿਆਨਕ ਜਿਹੜੀ ਲੱਗ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਹੈਗੀਆਂ ਨੇ ਪਾਤੜਾਂ ਦੇ ਉੱਪਰ ਇਹ ਫੈਕਟਰੀ ਹੈਗੀ, ਜਿਹੜੇ ਬਰਤਨਾਂ ਦੀ ਇਹ ਫੈਕਟਰੀ ਸੀ, ਇਹ ਬਰਤਨ ਬਣਾਉਂਦੀ ਸੀ ਔਰ ਇੱਥੇ ਬ੍ਰਿਗੇਡ ਦੀਆਂ ਗੱਡੀਆਂ ਨੇ ਲਗਾਤਾਰ ਆ ਰਹੀਆਂ ਨੇ ਔਰ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ। ਪਾਤੜਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ। ਬਹੁਤ ਵੱਡੀ ਫੈਕਟਰੀ ਹੈਗੀ ਹੈ ਜਿਹੜੀ ਇਹ ਕੁੱਕਰ ਬਰਤਨ ਬਣਾਉਣ ਦੀ ਫੈਕਟਰੀ ਹੈਗੀ ਹੈ ਔਰ ਅੱਗ ਨੇ ਇਹਦੇ ਵਿੱਚ ਬਹੁਤ ਹੀ ਭਿਆਨਕ ਰੂਪ ਜਿਹੜਾ ਕਿ ਧਾਰਨ ਕਰ ਲਿਆ ਹੈ ਔਰ ਇਹਦੇ ਵਿੱਚ ਘੱਟੋ ਘੱਟ ਵੀ 2-3 ਘੰਟੇ ਹੋ ਚੁੱਕੇ ਹਨ, ਲਗਾਤਾਰ ਜਿਹੜੀ ਹੈ ਅੱਗ ਇੱਥੇ ਲੱਗੀ ਹੈ ਔਰ ਪ੍ਰਸ਼ਾਸਨ ਪੂਰਾ ਇੱਕਦਮ ਇੱਥੇ ਪਹੁੰਚਿਆ ਹੋਇਆ ਹੈ। ਔਰ ਦੇਖ ਸਕਦੇ ਹੋ ਤੁਸੀਂ ਕਿ ਜਿਹੜੀਆਂ ਗੱਡੀਆਂ ਨੇ ਇੱਥੇ ਨਾਲ ਪਾਣੀ ਖੜਾ ਹੋਣ ਕਾਰਨ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਹ ਗੜ ਜਾਂਦੀਆਂ ਨੇ, ਉਹਨੂੰ ਕੱਢਣ ਵਾਸਤੇ ਜੀਸੀਬੀ ਜਿਹੜੀਆਂ ਲਗਾਤਾਰ ਇੱਥੇ ਨਾਲ ਲੱਗੀਆਂ ਹੋਈਆਂ ਨੇ ਔਰ ਕਾਫੀ ਮੁਸ਼ੱਕਤ ਤੋਂ ਬਾਅਦ ਯਾਨੀ ਕਿ ਕੰਧਾਂ ਤਾਂ ਤੋੜੀ ਗਈਆਂ, ਲੇਕਿਨ ਅੱਗ ਹਾਲੇ ਤੱਕ ਵੀ ਯਾਨੀ ਕਿ ਕਾਬੂ ਨਹੀਂ ਪਾਇਆ ਗਿਆ। ਜਿਹੜੇ ਹੈ ਨਾ, ਉਹ ਜਿਹੜੀਆਂ ਨੇ ਉਹ ਵੀ ਇੱਥੇ ਨਾਲ ਲੱਗੀਆਂ ਹੋਈਆਂ ਨੇ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਲੱਗਾ ਹੋਇਆ ਹੈ ਔਰ ਇਹ ਗੱਡੀਆਂ ਜਿਹੜੀਆਂ ਨੇ ਉਹ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਨੇ ਗੜ ਰਹੀਆਂ ਨੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਚਿੱਕੜ ਵਗੈਰਾ ਆਪਾਂ ਕਹਿ ਸਕਦੇ ਹਾਂ ਇੱਥੇ ਪਿਆ ਹੋਇਆ ਹੈ। ਉਸ ਤੋਂ ਬਾਅਦ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਨਾਲ ਚੱਲਦੇ ਚੱਲਦੇ ਨੂੰ ਇੱਕ ਬਹੁਤ ਭਿਆਨਕ ਜਿਹੜਾ ਰੂਪ ਅੱਗ ਜਿਹੜੀ ਆ ਉਹ ਲੈ ਚੁੱਕੀ ਹੈ ਇੱਥੇ ਔਰ ਲਗਾਤਾਰ ਇਹਨੂੰ ਜਿਹੜੀ ਹੈ ਬੁਝਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਅੱਗ ਜਿਹੜੀ ਹੈ ਬੁਝਣ ਦਾ ਨਾਮ ਨਹੀਂ ਲੈ ਰਹੀ ਇਸ ਟਾਈਮ। ਤਸਵੀਰਾਂ ਜਿਹੜੀਆਂ ਨੇ ਇਹ ਪਾਤੜਾਂ ਸ਼ਹਿਰ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਆ ਰਹੀਆਂ ਨੇ, ਉਹਨਾਂ ਨੂੰ ਵੀ ਆਉਣ ਦੇ ਵਿੱਚ ਕਾਫੀ ਦਿੱਕਤ ਹੋ ਰਹੀ ਹੈ, ਕਿਉਂਕਿ ਇੱਥੇ ਪਿੱਛੇ ਪਾਣੀ ਹੈਗਾ ਹੈ, ਜਿਹਦੇ ਕਰਕੇ ਗੱਡੀ ਖੁੱਭ ਜਾਂਦੀ ਹੈ ਔਰ ਜੀਸੀਬੀ ਦੀ ਮਦਦ ਦੇ ਨਾਲ ਇਹਨਾਂ ਨੂੰ ਅੱਗੇ ਕੱਢ ਕੇ ਪੂਰੀ ਲੋਕੇਸ਼ਨ ਤੇ ਯਾਨੀ ਕਿ ਪਹੁੰਚਾਇਆ ਜਾ ਰਿਹਾ। ਅੱਗ ਇੰਨੀ ਜ਼ਬਰਦਸਤ ਹੈਗੀ ਹੈ ਇੱਥੇ ਕਿ ਕਾਫੀ ਯਾਨੀ ਕਿ ਗੱਡੀਆਂ ਹੁਣ ਤੱਕ ਅੰਦਰ ਲੱਗ ਚੁੱਕੀਆਂ ਨੇ, ਲੇਕਿਨ ਫਿਰ ਵੀ ਕੋਈ ਵੀ ਅੱਗ ਜਿਹੜੀ ਥੰਮਣ ਦਾ ਨਾਮ ਨਹੀਂ ਲੈ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ sachmail News Punjab ਦੇ ਉੱਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ, ਪ੍ਰੋਬਲਮ ਆਈ ਜ਼ਰੂਰ ਮੈਨੂੰ ਦੱਸੋ।
ਇਹ ਪਾਤੜਾਂ ਬਾਈਪਾਸ ਦੇ ਉੱਤੇ ਇੱਕ ਬਹੁਤ ਵੱਡੀ ਫੈਕਟਰੀ ਹੈਗੀ ਹੈ। ਮੈਂ ਤੁਹਾਨੂੰ ਫੈਕਟਰੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਫੈਕਟਰੀ ਕਾਫੀ ਵੱਡੀ ਤੇ ਕੁੱਕਰ, ਪ੍ਰੈਸ਼ਰ ਕੁੱਕਰ, ਜਿਹੜੇ ਖਾਣਾ ਬਣਾਉਣ ਵਾਲੇ ਬਰਤਨ ਹੁੰਦੇ ਨੇ, ਉਹ ਇੱਥੇ ਫੈਕਟਰੀ ਦੇ ਵਿੱਚ ਬਣਦੇ ਨੇ। ਔਰ ਅੱਜ ਇੱਥੇ ਕਿਸੇ ਕਾਰਨਾਂ ਕਰਕੇ ਜਿਹੜੀ ਅੱਗ ਲੱਗੀ ਹੋਈ ਹੈ ਔਰ ਅੱਗ ਹਾਲੇ ਤੱਕ ਯਾਨੀ ਕਿ ਕਾਬੂ ਦੇ ਵਿੱਚ ਆਉਣ ਦਾ ਕੋਈ ਨਾਮ ਨਹੀਂ ਲੈ ਰਹੀ ਹੈ ਔਰ ਕਾਫੀ ਲੋਕ, ਪ੍ਰਸ਼ਾਸਨ ਇੱਥੇ ਜਿਹੜਾ ਕਿ ਪਹੁੰਚ ਚੁੱਕਿਆ ਹੈ ਔਰ ਲਗਾਤਾਰ ਜਿਹੜੀ ਹੈ ਅੱਗ ਨੂੰ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਅੱਗ ਦੇ ਉੱਤੇ ਹਾਲੇ ਤੱਕ ਵੀ ਜਿਹੜਾ ਕਿ ਕਾਬੂ ਨਹੀਂ ਪਾਇਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ sachmail News Punjab ਤੇ ਲਾਈਵ ਤਸਵੀਰਾਂ ਇਸ ਟਾਈਮ ਪਾਤੜਾਂ ਸ਼ਹਿਰ ਦੀਆਂ ਹੈਗੀਆਂ ਨੇ।